ਦੋਸਤੋ, ਸਿਰਫ ਮੈਨੂੰ 4 ਤੋਂ 5 ਮਿੰਟ ਦੇ ਦਿਓ, ਮੇਰੀਆਂ ਗੱਲਾਂ ਨੂੰ ਜਰਾ ਧਿਆਨ ਨਾਲ ਸੁਣ ਲਿਓ। ਦੋਸਤੋ, ਤੁਸੀਂ ਪੰਜ ਪਿਆਰਿਆਂ ਦੇ ਇਤਿਹਾਸ ਬਾਰੇ ਸਾਰੇ ਜਾਣਦੇ ਆ ਕਿ ਪੰਜ ਪਿਆਰੇ ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਸੀ ਤੇ ਉਹਨਾਂ ਪੰਜਾਂ ਪਿਆਰਿਆਂ ਦੇ ਕਰਕੇ ਅੱਜ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦੇ ਨਿਸ਼ਾਨ ਸਾਹਿਬ ਝੂਲਦੇ ਆ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਅੱਜ ਸਾਡੇ ਸਿੱਖਾਂ ਨੂੰ ਹੋ ਕੀ ਗਿਆ? ਜਦੋਂ ਵੀ ਕੋਈ ਹਿੰਦੂ ਧਰਮ ਦੇ ਵਿੱਚ ਜਨਮ ਲੈ ਕੇ ਖ਼ਾਲਸਾ ਬਣਦਾ ਆ, ਗੁਰੂ ਸਾਹਿਬ ਦੀ ਕੁਰਬਾਨੀ ਨੂੰ, ਗੁਰੂ ਸਾਹਿਬ ਦੇ ਇਤਿਹਾਸ ਨੂੰ ਸੁਣ ਕੇ ਸਿੰਘ ਸਜ ਜਾਂਦਾ ਆ, ਅਸੀਂ ਉਸ ਦਾ ਮਜ਼ਾਕ ਕਿਉਂ ਉਡਾਉਂਦੇ ਆ? ਦੋਸਤੋ, ਮੈਂ ਆਪਣੇ ਕੋਲੋਂ ਗੱਲਾਂ ਨਹੀਂ ਕਰਦਾ। ਇੱਕ ਸੁਰੇਸ਼ ਸਿੰਘ ਨਾਂ ਦਾ ਪ੍ਰਵਾਸੀ ਜਦੋਂ ਗੁਰੂ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸਿੰਘ ਸਜਦਾ ਆ, ਖ਼ਾਲਸਾ ਬਣ ਜਾਂਦਾ ਆ, ਤੇ ਸਾਨੂੰ ਖੁਸ਼ੀ ਹੋਣੀ ਚਾਹੀਦੀ ਆ, ਪਰ ਨਹੀਂ, ਅਸੀਂ ਉਸ ਦਾ ਮਜ਼ਾਕ ਉਡਾਉਂਦੇ ਆ। ਉਸ ਬੰਦੇ ਨੇ ਸਿੱਖ ਧਰਮ ਦੇ ਵਿੱਚ ਆਉਂਦੇ ਨੇ ਹੀ ਨਸ਼ਿਆਂ ਦੇ ਵਿਰੁੱਧ ਤੇ ਸਿੱਖਾਂ ਨੂੰ ਸਿੱਖੀ ਨਾਲ ਜੋੜਨ ਦਾ ਕੰਮ ਕੀਤਾ, ਪਰ ਅਸੀਂ ਉਸ ਦਾ ਮਜ਼ਾਕ ਉਡਾਉਂਦੇ ਆ। ਅਸੀਂ ਖੁਦ ਸਿੱਖਾਂ ਦੇ ਘਰ ਜਨਮ ਲੈ ਕੇ ਅਸੀਂ ਘੋਨੇ ਮੋਨੇ ਆ, ਪਰ ਉਹ ਹਿੰਦੂਆਂ ਦੇ ਘਰ ਜਨਮ ਲੈ ਕੇ ਸਿੰਘ ਸਜ ਜਾਂਦਾ ਤੇ ਅਸੀਂ ਉਸ ਦਾ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੰਦੇ ਹਾਂ। ਦੋਸਤੋ, ਇਹ 'ਚ ਸਾਡੀ ਕੋਈ ਗਲਤੀ ਨਹੀਂ, ਸ਼ੁਰੂ ਤੋਂ ਹੀ ਇਹੀ ਕੰਮ ਰਿਹਾ ਆ, ਸਿੱਖਾਂ ਦੇ ਅੰਦਰੋਂ ਹੀ ਗਦਾਰੀ ਹੁੰਦੀ ਆਈ ਆ। ਇਹ ਸਾਡਾ ਇਤਿਹਾਸ ਸ਼ੁਰੂ ਤੋਂ ਹੀ ਆ। ਦੋਸਤੋ, ਜਦੋਂ ਅਸੀਂ ਹਰਿਮੰਦਰ ਸਾਹਿਬ, ਅਨੰਦਪੁਰ ਸਾਹਿਬ ਜਾਂ ਹਜੂਰ ਸਾਹਿਬ ਜਾਂਦੇ ਆ, ਜਦੋਂ ਅਸੀਂ ਉੱਥੇ ਗੋਰਿਆਂ ਨੂੰ ਦੇਖਦੇ ਆ ਸਿੰਘ ਸਜਿਆਂ ਨੂੰ, ਤੇ ਅਸੀਂ ਬੜਾ ਖੁਸ਼ ਹੁੰਨੇ ਆ ਕਿ ਦੇਖੋ ਗੋਰਾ ਸਿੰਘ ਸਜਿਆ ਆ। ਅਸੀਂ ਉਹਦੀਆਂ ਫੋਟੋਆਂ ਵੀ ਲੈਂਦੇ, ਉਹਦੇ ਨਾਲ ਫੋਟੋਆਂ ਵੀ ਖਿਚਾਉਂਦੇ ਆ, ਸਾਨੂੰ ਬੜੀ ਖੁਸ਼ੀ ਹੁੰਦੀ ਆ। ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ, ਜਦੋਂ ਕੋਈ ਕਾਲੀ ਚਮੜੀ ਵਾਲਾ ਸਿੱਖ ਧਰਮ ਦੇ ਵਿੱਚ ਆਉਂਦਾ ਆ, ਫਿਰ ਅਸੀਂ ਉਸ ਦਾ ਮਜ਼ਾਕ ਕਿਉਂ ਉਡਾਉਂਦੇ ਆ? ਇਹ ਮੈਂ ਆਪਣੇ ਕੋਲੋਂ ਨਹੀਂ ਕਹਿੰਦਾ, ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਓ ਕਿੱਦਾਂ ਉਸ ਸੁਰੇਸ਼ ਸਿੰਘ ਦਾ ਮਜ਼ਾਕ ਉਡਾਇਆ ਜਾਂਦਾ ਆ। ਦੋਸਤੋ, ਇੱਕ ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਣਾ ਆ। ਇੱਕ ਵਾਰੀ ਇੱਕ ਕੁਹਾੜਾ ਜੰਗਲ ਦੇ ਵਿੱਚ ਹੀ ਜਾ ਰਿਹਾ ਸੀ ਤੇ ਸਾਰੇ ਦਰਖਤ ਉਹਨੂੰ ਦੇਖ ਕੇ ਹੱਸ ਰਹੇ ਸੀ ਕਿ ਕੁਹਾੜਾ ਸਾਡਾ ਕੁਝ ਨਹੀਂ ਵਿਗਾੜ ਸਕਦਾ। ਉਸ ਕੁਹਾੜੇ ਨੂੰ ਉਸ ਜੰਗਲ ਦੇ ਵਿੱਚ ਰਹਿੰਦਾ ਇੱਕ ਬੰਦਾ ਫੜ ਲੈਂਦਾ ਆ ਤੇ ਉਹਨੂੰ ਇਹ ਸੁੱਝਦਾ ਕਿ ਮੈਂ ਇਸ ਕੁਹਾੜੇ ਦੇ ਨਾਲ ਜੰਗਲਾਂ ਨੂੰ ਕੱਟੂੰਗਾ ਤੇ ਮੈਂ ਇਹ ਜਿਹੜੀ ਲੱਕੜੀ ਆਪਣੇ ਕੰਮ ਦੇ ਵਿੱਚ ਲਿਆਉਂਗਾ। ਤੇ ਉਹ ਕੀ ਕਰਦਾ ਆ, ਉਸ ਕੁਹਾੜੇ ਦੇ ਨਾਲ ਦਰਖਤਾਂ ਨੂੰ ਕੱਟਣਾ ਸ਼ੁਰੂ ਕਰ ਦਿੰਦਾ, ਪਰ ਦਰਖਤ ਕੱਟ ਨਹੀਂ ਹੁੰਦੇ ਤੇ ਦਰਖਤ ਖੁਸ਼ ਹੁੰਦੇ ਆ ਤੇ ਹੱਸਦੇ ਆ ਉਹਨਾਂ ਤੋਂ, ਦੋਨਾਂ ਤੋਂ, ਕਿ ਦੋਨੋਂ ਰਲ ਕੇ ਵੀ ਸਾਨੂੰ ਵੱਢ ਨਹੀਂ ਸਕੇ। ਫਿਰ ਉਸ ਬੰਦੇ ਨੂੰ ਇੱਕ ਤਰਕੀਬ ਸੁੱਝਦੀ ਆ। ਉਹ ਕੀ ਕਰਦਾ ਆ, ਇੱਕ 3 ਤੋਂ 4 ਫੁੱਟ ਟਾਹਣਾ ਦਰਖਤ ਦਾ ਵੱਢਦਾ ਆ ਤੇ ਉਹਦਾ ਦਸਤਾ ਬਣਾ ਕੇ ਉਸ ਕੁਹਾੜੇ ਦੇ ਵਿੱਚ ਪਾ ਲੈਂਦਾ। ਤੇ ਦੋਸਤੋ, ਜਿਹੜੇ ਦਰਖਤ ਹੱਸਦੇ ਸੀ ਉਹੀ ਫਿਰ ਰੋਣ ਲੱਗ ਪੈਂਦੇ ਆ। ਤੇ ਉਹ ਬੰਦਾ ਉਹਨਾਂ ਦਰਖਤਾਂ ਨੂੰ ਪੁੱਛਦਾ ਆ, ਹੁਣ ਤੁਸੀਂ ਮੇਰੇ ਤੋਂ ਡਰਦੇ ਜਾਂ ਫਿਰ ਮੌਤ ਤੋਂ ਡਰਦੇ ਰੋ ਰਹੇ ਆ? ਤੇ ਉਹ ਦਰਖਤ ਪਤਾ ਕੀ ਕਹਿੰਦੇ ਆ? ਉਹ ਕਹਿੰਦੇ, ਨਾ ਅਸੀਂ ਤੇਰੇ ਤੋਂ ਡਰਦੇ ਆ, ਨਾ ਅਸੀਂ ਮੌਤ ਤੋਂ ਡਰਦੇ ਆ, ਅਸੀਂ ਤਾਂ ਤਾਂ ਰੋਂਦੇ ਆ ਕਿ ਸਾਡਾ ਅੱਜ ਭਰਾ ਤੁਹਾਡੇ ਨਾਲ ਰਲ ਗਿਆ, ਹੁਣ ਸਾਡੀ ਨਸਲ ਦਾ ਨਾਸ ਹੋਣਾ ਤੈਅ ਆ।
ਦੋਸਤੋ, ਇਸੇ ਤਰ੍ਹਾਂ ਸਿੱਖ ਧਰਮ ਦੇ ਵਿੱਚ ਵੀ ਬਹੁਤ ਸਾਰੇ ਗਦਾਰ ਅੱਜ ਜੰਮ ਚੁੱਕੇ ਆ, ਜਿਹੜੇ ਸਿੱਖਾਂ ਨੂੰ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ ਆ, ਜਿਹੜੇ ਸਿੱਖਾਂ ਦੀ ਨਸਲ ਨੂੰ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਸਿੱਖ ਉਦੋਂ ਨਹੀਂ ਖਤਮ ਹੋਏ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਜਾਂਦੇ ਸੀ। ਗੁਰੂ ਸਾਹਿਬ ਦਾ ਫਰਮਾਨ ਵਾ ਕਿ ਜਿੱਥੇ ਵੀ ਮੇਰੇ ਖਾਲਸੇ ਦਾ ਖੂਨ ਡੁੱਲੂਗਾ, ਉੱਥੋਂ ਲੱਖਾਂ ਖਾਲਸੇ ਪੈਦਾ ਹੋਊਗੇ। ਦੋਸਤੋ, ਜੇ ਅਸੀਂ ਕਰਦੇ ਹਾਂ 96 ਕਰੋੜ ਖਾਲਸੇ ਦੀ ਗੱਲ, ਉਹ ਸਿੱਖਾਂ ਦੇ ਘਰ ਨਹੀਂ ਜੰਮਣੇ 96 ਕਰੋੜ ਖਾਲਸੇ, ਉਹ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪ੍ਰਗਟ ਹੋਣੇ ਆ। ਇਸ ਕਰਕੇ ਜਿਹੜਾ ਵੀ ਕੋਈ ਵੀ ਸਿੱਖੀ ਧਰਮ ਦੇ ਵਿੱਚ ਆਉਂਦਾ ਆ, ਉਹਨੂੰ ਆਪਣੇ ਗਲ ਦੇ ਨਾਲ ਲਾਇਆ ਕਰੋ। ਉਹਨੂੰ ਇਹ ਵੀ ਕਿਹਾ ਕਰੋ ਕਿ ਹੋਰਾਂ ਬੰਦਿਆਂ ਨੂੰ ਵੀ ਸਿੱਖ ਧਰਮ ਦੇ ਵਿੱਚ ਲੈ ਕੇ ਆਵੇ। ਇਸ ਤਰ੍ਹਾਂ ਸਾਡਾ 96 ਕਰੋੜ ਖ਼ਾਲਸਾ ਪੈਦਾ ਹੋਣਾ ਆ। ਬਾਕੀ ਦੋਸਤੋ, ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦੇਣੇ ਆ। ਤੇ ਫਿਰ ਮੈਂ ਤੁਹਾਨੂੰ ਮਿਲੂੰਗਾ ਇਦਾਂ ਦੀ ਇੱਕ ਹੋਰ ਵੀਡੀਓ ਦੇ ਵਿੱਚ।